ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਆਪਾਂ ਲੈ ਕੇ ਆਏ ਹਾਂ ਜੀ ਇੱਕ ਸਪੈਸ਼ਲ ਡਿਸ਼, ਕਿਉਂਕਿ ਬਾਹਰ ਬਾਰਿਸ਼ ਬਹੁਤ ਹੋ ਰਹੀ ਸੀ, ਬੱਚਿਆਂ ਨੂੰ ਛੁੱਟੀਆਂ ਸੀ, ਬੱਚੇ ਘਰੇ ਸੀ, ਬੱਚੇ ਕਹਿੰਦੇ ਸੀ ਕਿ ਮੰਮਾ ਕੁਛ ਚੀਜ਼ ਚਟਪਟਾ ਖਾਣ ਨੂੰ ਦਿਲ ਕਰਦਾ ਵਾ। ਤੇ ਆਪਾਂ ਤੁਹਾਨੂੰ ਜਿਵੇਂ ਪਤਾ ਵਾ ਵੀ ਬਾਹਰੋਂ ਕੁਛ ਵੀ ਨਹੀਂ ਅਸੀਂ ਬੱਚਿਆਂ ਨੂੰ ਖਵਾਉਂਦੇ, ਕਿਤੇ ਮਜਬੂਰੀ ਦੇ ਮਾਰੇ ਜੇ ਕਿਤੇ ਅਸੀਂ ਲੈ ਕੇ ਆਈਏ ਤੇ ਬਾਹਰੋਂ ਲੈ ਕੇ ਆਉਂਦੇ ਆ। ਅੱਵਲ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਹਰ ਇੱਕ ਚੀਜ਼ ਆਪਾਂ ਘਰੇ ਬਣਾਈਏ। ਤੇ ਅੱਜ ਬੱਚਿਆਂ ਦੀ ਡਿਮਾਂਡ ਸੀ ਕਿ ਸਾਨੂੰ ਭੱਲੇ ਬਣਾ ਕੇ ਦਿਓ। ਭੱਲੇ ਜਿਹੜੇ ਆ ਉਹ ਬਣਦੇ ਆ ਮਾਂਹ ਦੀ ਦਾਲ ਦੇ, ਤੇ ਬਰਸਾਤਾਂ ਨੇ ਜਿਵੇਂ ਤੇ ਗੈਸ ਵਗੈਰਾ ਦੀ ਬੜੀ ਪ੍ਰੋਬਲਮ ਹੋ ਜਾਂਦੀ ਆ। ਸੋ ਇਸ ਕਰਕੇ ਆਪਾਂ ਭੱਲੇ ਤੇ ਬਣਾਵਾਂਗੇ ਪਰ ਮਾਂਹ ਦੀ ਦਾਲ ਦੇ ਨਹੀਂ, ਅੱਜ ਆਪਾਂ ਬਣਾਵਾਂਗੇ ਜੀ ਮੂੰਗੀ ਦੀ ਦਾਲ ਦੇ ਭੱਲੇ। ਇਹ ਦੇਖੋ, ਆਪਾਂ ਮੂੰਗੀ ਦੀ ਦਾਲ ਜਿਹੜੀ ਹੈ ਉਹ ਰਾਤ ਦੀ ਭਿਉਂ ਦਿੱਤੀ ਸੀਗੀ। ਇਹਨੂੰ ਤੁਸੀਂ ਪੰਜ ਛੇ ਘੰਟੇ ਭਿਉਂ ਸਕਦੇ ਹੋ, ਨਹੀਂ ਤੇ ਜੇ ਤੁਸੀਂ ਓਵਰਨਾਈਟ ਇਹਨੂੰ ਭਿਉਂ ਕੇ ਰੱਖੋ ਨਾ ਤੇ ਜ਼ਿਆਦਾ ਜਿਹੜਾ ਵਧੀਆ ਹੋ ਜਾਂਦੀ, ਕਿਉਂਕਿ ਜੇਕਰ ਇਹਨੂੰ ਆਪਾਂ ਰਾਤ ਭਿਉਂ ਕੇ ਰੱਖ ਦਿੰਦੇ ਆ ਤੇ ਇਹ ਫਰਮੈਂਟੇਸ਼ਨ ਜਿਹੜੀ ਹੋ ਜਾਂਦੀ ਆ। ਸੋ ਇਸ ਕਰਕੇ ਹੁਣ ਦਾਲ ਜਿਹੜੀ ਉਹ ਬਿਲਕੁਲ ਹੀ ਦੇਖ ਸਕਦੇ ਹੋ ਤੁਸੀਂ, ਐ ਬਿਲਕੁਲ ਨਰਮ ਹੋ ਚੁੱਕੀ ਹੈ। ਤੇ ਇਹਨੂੰ ਆਪਾਂ ਲੈਂਦੇ ਆ ਜੀ ਪੀਸ। ਤੇ ਇੱਧਰ ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਆਪਾਂ ਜਿਹੜੀ ਚਟਨੀ ਆ, ਮਿੱਠੀ ਚਟਨੀ ਜਿਹੜੀ ਸਪੈਸ਼ਲ ਹੁੰਦੀ ਹੈ, ਇਮਲੀ ਤੇ ਗੁੜ ਦੀ ਚਟਨੀ ਭੱਲਿਆਂ ਦੇ ਉੱਤੇ ਪੈਂਦੀ ਆ, ਉਹ ਆਪਾਂ ਇੱਧਰ ਰੱਖੀ ਹੋਈ ਹੈ ਬਣਨ ਵਾਸਤੇ। ਤੇ ਨਾਲ ਇੱਕ ਹੁੰਦੀ ਹੈ ਜੀ ਗ੍ਰੀਨ ਚਟਨੀ, ਉਹ ਵੀ ਆਪਾਂ ਗ੍ਰੀਨ ਚਟਨੀ ਵੀ ਬਣਾ ਰਹੇ ਆ। ਇਹ ਹਰਾ ਧਨੀਆ ਤੇ ਪੁਦੀਨਾ ਲੈ ਕੇ ਨਾਲ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਕੱਟਿਆ ਹੋਇਆ ਅਦਰਕ, ਕਿਉਂਕਿ ਇਹ ਜਿਹੜੇ ਠੰਡੇ ਹੁੰਦੇ ਆ ਭੱਲੇ, ਤੇ ਇਸ ਕਰਕੇ ਇਹੋ ਜਿਹੀਆਂ ਚੀਜ਼ਾਂ ਵਿੱਚ ਜ਼ਰੂਰ ਪਾਉਣੀਆਂ ਚਾਹੀਦੀਆਂ ਨੇ। ਤੇ ਨਾਲ ਇੱਕ ਪਾ ਲਿਆ ਆਪਾਂ ਇਹਦੇ ਵਿੱਚ ਮਿਰਚ ਤੇ ਨਮਕ, ਮਸਾਲੇ ਆਪਦੀ ਤੁਸੀਂ ਲੋੜ ਮੁਤਾਬਕ ਪਾ ਕੇ ਤੇ ਇਹਨੂੰ ਆਪਾਂ ਪੀਸ ਕੇ ਗ੍ਰਾਈਂਡ ਕਰਕੇ ਹਰੀ ਚਟਨੀ ਬਣਾ ਲੈਂਦੇ ਆ। ਇੱਧਰ ਲਾਲ ਬਣਦੀ ਪਈ ਆ ਤੇ ਨਾਲ ਆਪਾਂ ਦਾਲ ਪੀਸ ਲੈਂਦੇ ਆ। ਤੇ ਉਸ ਤੋਂ ਅਗਲਾ ਜਿਹੜਾ ਤੁਹਾਨੂੰ ਪ੍ਰੋਸੈਸ ਫਿਰ ਆਪਾਂ ਦੱਸਦੇ ਆ ਕਿ ਭੱਲੇ ਇੰਨੇ ਫਲਫੀ ਬਣਨਗੇ, ਬਹੁਤ ਹੀ ਜ਼ਿਆਦਾ ਟੇਸਟੀ ਹੁੰਦੇ। ਤੇ ਘਰੇ ਤੁਸੀਂ ਇਹੋ ਜਿਹੀਆਂ ਚੀਜ਼ਾਂ ਬਣਾਇਆ ਕਰੋ ਤੇ ਪੂਰੀ ਵੀਡੀਓ ਦੇਖਿਓ ਜੇ, ਆਪਾਂ ਕੱਲਾ ਕੱਲਾ ਸਟੈਪ ਤੁਹਾਨੂੰ ਦੱਸਾਂਗੇ ਤੇ ਤੁਹਾਡੇ ਵੀ ਭੱਲੇ ਜਿਹੜੇ ਆ ਐ ਰੂੰ ਵਾਂਗੂ ਨਰਮ ਬਣਨਗੇ। ਸੋ ਹੁਣ ਆਪਾਂ ਪਹਿਲਾਂ ਇਹ ਚਟਨੀ ਪੀਸ ਕੇ ਫਿਰ ਦਾਲ ਪੀਸ ਕੇ ਫਿਰ ਮਿਲਦੇ ਤਾਂ। ਤੇ ਹੁਣ ਆਪਾਂ ਪੀਸ ਲੈਂਦੇ ਆ ਜੀ ਇਹ ਦਾਲ। ਇਹ ਦਾਲ ਦੇ ਵਿੱਚ ਤੁਸੀਂ ਪਾਣੀ ਜ਼ਿਆਦਾ ਨਹੀਂ ਰੱਖਣਾ, ਬਸ ਪੀਸਣ ਲੱਗਿਆ ਥੋੜਾ ਥੋੜਾ ਜਿਹਾ ਪਾਉਣ ਦੀ ਜ਼ਰੂਰਤ ਪਈ ਤੇ ਪਾਉਣਾ। ਇਦਾਂ ਦਾ ਆਪਾਂ ਪੀਸਣਾ ਇਹਨੂੰ, ਇਹ ਦੇਖੋ।
ਤੇ ਹੁਣ ਆਪਾਂ ਦਾਲ ਪੀਸ ਲਈ ਹੈ ਜੀ। ਸਭ ਤੋਂ ਮੇਨ ਇੱਥੇ ਕੰਮ ਹੁੰਦਾ ਵਾ ਵੀ ਤੁਸੀਂ ਇਹਨੂੰ ਨਾ ਹੁਣ ਫੈਂਟਣਾ, ਇੱਕੋ ਸਾਈਡ ਨੂੰ ਫੈਂਟਣਾ। ਇਹ ਸਾਰਾ ਮੇਨ ਚੀਜ਼ ਚੀਜ਼ ਹੈ ਨਾ, ਤੁਸੀਂ ਫੈਂਟੋਗੇ, ਜਿੰਨਾ ਫੈਂਟੋਗੇ ਓਨਾ ਜਿਹੜਾ ਤੁਹਾਡਾ ਭੱਲਾ ਵਾ ਉਹ ਨਰਮ ਬਣੂਗਾ। ਤੇ ਹੁਣ ਆਪਾਂ ਨੂੰ ਪੰਦਰਾਂ ਮਿੰਟ ਹੋ ਚੁੱਕੇ ਆ ਜੀ ਇਹਨੂੰ ਕਰਦੇ ਨੂੰ। ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਚੇਂਜ ਹੋ ਗਿਆ, ਪਹਿਲਾਂ ਯੈਲੋ ਸੀਗਾ, ਹੁਣ ਥੋੜਾ ਵਾਈਟ ਵਾਈਟ ਹੋ ਗਿਆ। ਇੱਕ ਉਹਦੀ ਹੋਰ ਨਿਸ਼ਾਨੀ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਬੈਟਰ ਆਪਣਾ ਤਿਆਰ ਹੋ ਗਿਆ ਕਿ ਨਹੀਂ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾ ਦਿੰਨੇ ਆ। ਇੱਕ ਚਮਚ ਪਾਵਾਂਗੇ ਆਪਾਂ ਕੁੱਟੀ ਹੋਈ ਕਾਲੀ ਮਿਰਚ, ਇੱਕ ਚਮਚ ਜੀਰਾ, ਇੰਨਾ ਕੁ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਅਜਵਾਇਣ, ਤੇ ਇੱਕ ਚਮਚ ਪਾਵਾਂਗੇ ਗਰਮ ਮਸਾਲਾ, ਤੇ ਥੋੜਾ ਜਿਹਾ ਪਾਵਾਂਗੇ ਟੇਸਟ ਅਨੁਸਾਰ ਆਪਾਂ ਇਹ 'ਚ ਨਮਕ। ਹੁਣ ਸਾਰੇ ਮਸਾਲੇ ਆਪਾਂ ਇਹ 'ਚ ਮਿਕਸ ਕਰ ਦਿੰਨੇ। ਜਦੋਂ ਤੁਹਾਡਾ ਇਹ ਬੈਟਰ ਪੂਰਾ ਫਲਫੀ ਹੋ ਗਿਆ ਨਾ, ਤੁਹਾਨੂੰ ਆਵਾਜ਼ ਹੀ ਇਹਦੀ ਦੱਸ ਦੇਣੀ। ਦੇਖੋ, ਇਹਦੀ ਆਵਾਜ਼ ਆ ਰਹੀ ਹੈ ਨਾ, ਡੰਪ ਡੱਪ ਦੀ ਆਵਾਜ਼ ਆ ਰਹੀ ਹੈ। ਬਸ ਆਪਣਾ ਇਹ ਭੱਲਿਆਂ ਵਾਸਤੇ ਬੈਟਰ ਤਿਆਰ ਆ। ਤੇ ਇਧਰ ਆਪਾਂ ਜਿਹੜਾ ਕੜਾਹੀ 'ਚ ਤੇਲ ਵੀ ਰੱਖਤਾ ਸੀ ਗਰਮ, ਹੁਣ ਆਪਣਾ ਤੇਲ ਗਰਮ ਹੋ ਚੁੱਕਾ। ਏਦਾਂ ਪਾਣੀ 'ਚ ਇੱਕ ਆਪਾਂ ਪਹਿਲਾਂ ਚਮਚਾ ਪਾ ਲੈਣਾ ਤੇ ਫਿਰ ਏਦਾਂ ਆਪਾਂ ਹੌਲੀ ਜਿਹੀ ਬੈਟਰ ਚੁੱਕਣਾ। ਏਦਾਂ ਬਸ ਉੱਤੋਂ ਉੱਤੋਂ ਆਪਾਂ ਬੈਟਰ ਚੁੱਕਣਾ ਤੇ ਇਹਦੇ ਵਿੱਚ ਐ ਛੱਡ ਦਾਂਗੇ। ਹਿਲਾਉਣਾ ਨਹੀਂ ਇਹਨਾਂ ਨੂੰ ਆਪਾਂ, ਕਿਉਂਕਿ ਆਪਣੇ ਆਪ ਹੀ ਉੱਪਰ ਆ ਰਹੇ ਨੇ ਫੁੱਲ ਕੇ। ਅਜੇ ਤੱਕ ਆਪਾਂ ਇਹਨੂੰ ਹਿਲਾਇਆ ਨਹੀਂ, ਦੇਖੋ ਆਪਣੇ ਆਪ ਜਿਹੜੇ ਫੁੱਲ ਕੇ ਉੱਪਰ ਆ ਰਹੇ ਆ। ਇਦਾਂ ਹੌਲੀ ਹੌਲੀ ਆਪਾਂ ਹਿਲਾਵਾਂਗੇ। ਐ ਪੂਰੇ ਫੁੱਲ ਚੁੱਕੇ ਨੇ, ਇਹ ਦੇਖੋ। ਦੇਖੋ ਕਿਵੇਂ ਫੁੱਲ ਰਿਹਾ। ਤੇ ਇੱਥੇ ਆਪਾਂ ਸੇਕ ਜਿਹੜਾ ਮੀਡੀਅਮ ਜਿਹਾ ਰੱਖਣਾ ਤੇ ਇਹਨਾਂ ਨੂੰ ਐ ਰਾੜਨਾ ਵਾ ਆਪਾਂ ਚੰਗੀ ਤਰ੍ਹਾਂ ਕਿ ਇਹ ਵਿੱਚੋਂ ਨਰਮ ਹੋਣ ਤੇ ਉੱਪਰੋਂ ਇਹ ਜਿਹੜੇ ਆ ਪੂਰੇ ਰੜੇ ਹੋਣ। ਜਿਵੇਂ ਆਪਾਂ ਰਾਮ ਲੱਡੂ ਬਣਾਉਂਦੇ ਆ, ਬਸ ਦਾਲ ਦਾ ਫਰਕ ਆ, ਬਾਕੀ ਭੱਲੇ ਦਾ ਤੇ ਜਿਹੜਾ ਰਾਮ ਲੱਡੂ ਦਾ ਇਹ ਬੈਟਰ ਜਿਵੇਂ ਬਣਾਉਣ ਦਾ ਚਾਹੇ ਕੱਢਣ ਦਾ, ਇਹ ਸੇਮ ਪ੍ਰੋਸੈਸ ਆ। ਤੇ ਦੇਖੋ, ਇਹ ਪੂਰੇ ਐ ਕਰੰਚੀ ਹੋ ਚੁੱਕੇ ਆ ਤੇ ਇਹਨਾਂ ਨੂੰ ਆਪਾਂ ਕੱਢ ਲੈਂਦੇ ਆ। ਏਦਾਂ ਤੁਸੀਂ ਗੋਲ-ਗੋਲ ਛੱਡਣੇ ਆ, ਬਾਕੀ ਸ਼ੇਪ ਜਿੱਦਾਂ ਦੀ ਮਰਜ਼ੀ ਬਣ ਜਾਏ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈਗੀ। ਤੁਸੀਂ ਇਹ ਵੇਖੋ ਵੀ ਤੁਸੀਂ ਸਾਫ਼ ਸੁਥਰਾ ਘਰੇ ਬਣਾ ਰਹੇ ਹੋ। ਮੈਂ ਇਸ ਚੀਜ਼ ਨੂੰ ਪ੍ਰੈਫਰ ਕਰਦੀ ਹੁੰਦੀ ਹਾਂ ਵੀ ਜਿਹੜੀ ਚੀਜ਼ ਤੁਸੀਂ ਬਣਾ ਰਹੇ ਹੋ ਆਪਣੇ ਬੱਚਿਆਂ ਵਾਸਤੇ ਪਿਆਰ ਦੇ ਨਾਲ ਘਰੇ, ਉਹਦੀ ਸ਼ੇਪ ਚਾਹੇ ਜਿੱਦਾਂ ਦੀ ਮਰਜ਼ੀ ਬਣ ਜਾਏ, ਇਸ ਚੀਜ਼ ਦਾ ਕੋਈ ਮਾਇਨੇ ਨਹੀਂ ਰੱਖਦਾ। ਇੰਨਾ ਹੁੰਦਾ ਤੁਹਾਨੂੰ ਤਸੱਲੀ ਹੋਊਗੀ ਵੀ ਅਸੀਂ ਸਾਫ਼ ਸੁਥਰਾ ਘਰੇ ਬਣਾ ਕੇ ਖਾ ਰਹੇ ਹਾਂ। ਹੁਣ ਇਹ ਜਿੰਨਾ ਚਿਰ ਇਹ ਵੀ ਰੜਦੇ ਪਏ ਨੇ ਤੇ ਓਨਾ ਚਿਰ ਆਪਾਂ ਇਹਨਾਂ ਦਾ ਪਾਣੀ ਤਿਆਰ ਕਰਦੇ ਹਾਂ, ਕਿਉਂਕਿ ਇਹਨਾਂ ਨੂੰ ਜਿਹੜਾ ਹਾਜ਼ਮੇਦਾਰ ਪਾਣੀ ਜਿਹੜੇ ਨੇ ਬਣਾਉਣਾ, ਉਹ ਆਪਾਂ ਪਾਣੀ ਕਿੱਦਾਂ ਤਿਆਰ ਕਰਦੇ ਉਹ ਤੁਹਾਨੂੰ ਦੱਸਦੇ ਆਪਾਂ। ਤੇ ਜਿੰਨਾ ਚਿਰ ਰੜਦੇ ਪਏ ਆ, ਇੱਧਰ ਆਪਾਂ ਕਰਦੇ ਜੀ ਪਾਣੀ ਤਿਆਰ। ਇਹ ਚਮਚ ਦਾ ਚੌਥਾ ਹਿੱਸਾ ਆਪਾਂ ਲਈਏ ਜੀ ਹਿੰਗ। ਹਿੰਗ ਜਿਹੜੀ ਹਾਜ਼ਮੇਦਾਰ ਹੁੰਦੀ ਆ ਤੇ ਵੈਸੇ ਵੀ ਇਹਦਾ ਟੇਸਟ ਭੱਲੇ ਦਾ ਵੱਧ ਜਾਂਦਾ ਵਾ। ਜੇ ਰਾਮ ਲੱਡੂ ਤੁਸੀਂ ਪਾ ਰਹੇ ਹੋ ਤਾਂ ਵੀ ਹਿੰਗ ਜ਼ਰੂਰ ਪਾਇਆ ਕਰੋ, ਕਿਉਂਕਿ ਰਾਮ ਲੱਡੂ ਜਿਹੜੇ ਮਾਂਹ ਦੇ ਬਣਦੇ ਆ। ਏਦਾਂ ਆਪਾਂ ਪਾਣੀ ਲਿਆ ਥੋੜਾ ਜਿਹਾ ਇਹਦੇ ਵਿੱਚ ਆਪਾਂ ਸਾਰੀ ਹਿੰਗ ਪਾ ਦਿੱਤੀ ਆ ਤੇ ਨਾਲ ਪਾ ਦੇਣਾ ਆਪਾਂ ਅੱਧਾ ਚਮਚ ਨਮਕ। ਜੇਕਰ ਤੁਸੀਂ ਭੱਲਿਆਂ 'ਚ ਤੇਜ਼ ਰੱਖਿਆ ਨਮਕ ਤੇ ਫਿਰ ਤੁਸੀਂ ਇੱਥੇ ਨਮਕ ਨਾ ਪਾਇਓ, ਕੱਲੀ ਹਿੰਗ ਹੀ ਪਾਇਓ। ਤੇ ਜੇਕਰ ਤੁਸੀਂ ਨਾਰਮਲ ਉਹਦੇ ਵਿੱਚ ਰੱਖਿਆ ਵਾ ਨਮਕ, ਫਿਰ ਤੁਸੀਂ ਇੱਥੇ ਨਮਕ ਪਾ ਸਕਦੇ ਹੋ। ਇਹ ਪਾਣੀ ਆਪਾਂ ਤਿਆਰ ਕਰ ਰਹੇ ਹਾਂ ਇਹਦੀ ਡਿਪ ਵਾਸਤੇ ਵੀ ਇਹਨੂੰ ਜਿੱਚ ਆਪਾਂ ਡਿਪ ਕਰਕੇ ਰੱਖਣਾ। ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ ਜਦੋਂ ਆਪਾਂ ਇਹਦੇ ਵਿੱਚ ਪਾ ਦੇਣੇ ਨਾ ਹਿੰਗ। ਤੇ ਲੋ ਜੀ, ਆਪਣਾ ਇਹ ਪਾਣੀ ਤਿਆਰ ਹੋ ਚੁੱਕਿਆ ਤੇ ਜਿਹੜੇ ਜਿਹੜੇ ਭੱਲੇ ਆਪਣੇ ਬਣ ਗਏ ਆ, ਉਹ ਆਪਾਂ ਇਹਦੇ ਵਿੱਚ ਪਾ ਦਿੰਨੇ। ਤਾਂ ਇੱਧਰ ਆਪਣੇ ਜਿਹੜੇ ਆ ਉਹ ਭੱਲੇ ਤਿਆਰ ਹੋ ਚੁੱਕੇ, ਦੂਸਰਾ ਪੂਰ ਵੀ। ਇਹ ਤੁਸੀਂ ਦੇਖ ਸਕਦੇ ਹੋ, ਭੱਲਿਆਂ ਦੇ ਉੱਤੇ ਬਿਲਕੁਲ ਤੇਲ ਨਹੀਂ ਦਿਖਾਈ ਦੇ ਰਿਹਾ, ਗਰਮ ਬਹੁਤ ਨੇ। ਤੇ ਅਜੇ ਇਹਨਾਂ ਨੂੰ ਆਪਾਂ ਪਾਣੀ 'ਚ ਪਾ ਦੇਣਾ ਤੇ ਤੇਲ ਇਹਦੇ ਵਿੱਚ ਰਹਿ ਹੀ ਨਹੀਂ ਜਾਣਾ। ਇਸ ਕਰਕੇ ਆਪਾਂ ਤੁਹਾਨੂੰ ਦੱਸਿਆ ਵੀ ਹੈਲਦੀ ਫੂਡ ਆ। ਤੇ ਇਹ ਦੇਖੋ, ਐ ਪੂਰੇ ਨਰਮ ਬਣੇ ਆ, ਦੇਖੋ ਉੱਤੋਂ ਪੂਰੇ ਕਰੰਚੀ ਨੇ। ਇਹਦੀ ਕਰੰਚੀਨੈਸ ਵੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਨੇ। ਇਹ ਦੇਖੋ, ਤੇ ਇਹਨੂੰ ਆਪਾਂ ਪਾ ਦਿੰਨੇ ਇਹਦੇ ਵਿੱਚ, ਜਿਹੜਾ ਪਾਣੀ ਆਪਣਾ ਲਿਆ ਇਹਦੇ ਵਿੱਚ ਆਪਾਂ ਡਿਪ ਕਰ ਦਾਂਗੇ। ਵੈਸੇ ਭੱਲਿਆਂ 'ਚ ਬਿਲਕੁਲ ਤੇਲ ਨਹੀਂ ਹੈਗਾ ਤੇ ਜਿਹੜਾ ਤੇਲ ਹੋਊਗਾ ਉਹ ਪਾਣੀ ਨੇ ਸੋਖ ਲੈਣਾ। ਇਦਾਂ ਆਪਾਂ ਬਣਾ ਬਣਾ ਕੇ ਤੇ ਚ ਪਾਈ ਜਾਂਦੇ ਆ। ਬਾਕੀ ਦੇ ਭੱਲੇ ਆਪਾਂ ਹੋਰ ਕੱਢ ਲੈਂਦੇ। ਇਹ ਸਾਰੇ ਭੱਲੇ ਆਪਾਂ ਪਾਣੀ 'ਚ ਪਾਤੇ ਤੇ ਇਹਨਾਂ ਨੂੰ ਇਦਾਂ ਥੋੜਾ ਥੋੜਾ ਆਪਾਂ ਸਾਰਿਆਂ ਨੂੰ ਨੱਪ ਦੇਣਾ ਉੱਤੋਂ ਤੇ ਇਹਨਾਂ ਨੂੰ ਆਪਾਂ ਘੰਟਾ ਅੱਧਾ ਘੰਟਾ ਜਿਹੜਾ ਭਿੱਜਣ ਦੇਣਾ, ਜਿੰਨਾ ਤੁਹਾਡੇ ਕੋਲ ਸਮਾਂ ਹੈਗਾ, ਕਿਉਂਕਿ ਉਨੇ ਹੀ ਇਹ ਜਿਹੜੇ ਆ ਨਰਮ ਹੋ ਜਾਣਗੇ। ਤੇ ਇਹਨਾਂ ਨੂੰ ਆਪਾਂ ਢੱਕ ਕੇ ਰੱਖ ਦਿੰਦੇ ਆ। ਵਿੱਚੋਂ ਫੇਰ ਤੁਸੀਂ ਇੱਕ ਦੋ ਵਾਰੀ ਇਹਨੂੰ ਇਦਾਂ ਦਬਾ ਕੇ ਉੱਤੋਂ ਭੱਲੇ ਜਿਹੜੇ ਪਾਣੀ ਦੇ ਥੱਲੇ ਡਿਪ ਕਰ ਦਿਓ। ਤੇ ਇਹ ਦੇਖੋ ਜੀ, ਅੱਧਾ ਘੰਟਾ ਹੋ ਚੁੱਕਿਆ ਤੇ ਤੁਸੀਂ ਇਹਨਾਂ ਦੇ ਸਾਈਜ਼ ਦੇਖ ਸਕਦੇ ਹੋ। ਦੇਖੋ ਕਿੱਡੇ ਕਿੱਡੇ ਸਾਈਜ਼ ਹੋ ਗਏ, ਪਰ ਫਿਰ ਵੀ ਆਪਾਂ ਇਹਨਾਂ ਨੂੰ ਅਜੇ ਥੋੜਾ ਥੋੜਾ ਦੱਬ ਕੇ ਰੱਖਦੇ। ਦੁੱਗਣੇ ਸਾਈਜ਼ ਹੋ ਚੁੱਕੇ ਆ ਦੇਖੋ। ਤੇ ਜਿੰਨਾ ਚਿਰ ਇਹ ਡਿਪ ਹੁੰਦੇ ਆ, ਓਨਾ ਚਿਰ ਆਪਾਂ ਇਹਦਾ ਕਰ ਦਿੰਨੇ ਸਪੈਸ਼ਲ ਦਹੀਂ ਤਿਆਰ, ਕਿਉਂਕਿ ਇਹਦੇ ਵਾਸਤੇ ਜਿਹੜਾ ਦਹੀਂ ਹੈ ਉਹ ਸਪੈਸ਼ਲ ਤਿਆਰ ਹੁੰਦਾ। ਦਹੀਂ ਇਹੋ ਜਿਹਾ ਤੁਸੀਂ ਫੈਂਟਣਾ ਵਾ ਵੀ ਉਹ ਐ ਬਿਲਕੁਲ ਕਰੀਮੀ ਹੋਵੇ, ਉਹਦੇ ਵਿੱਚ ਕੋਈ ਵੀ ਲੰਪਸ ਨਾ ਹੋਵੇ। ਤੇ ਨਾਲ ਇਹਦੇ ਦਹੀਂ ਦੇ ਵਿੱਚ ਹੁੰਦੀ ਹੈ ਜੀ ਮਠਾਸ, ਇਸ ਕਰਕੇ ਆਪਾਂ ਇਹ ਜਿਹੜਾ ਬੂਰਾ ਸ਼ੱਕਰ ਆ, ਬੂਰਾ ਖੰਡ ਇਹਦੇ ਵਿੱਚ ਪਾ ਰਹੇ ਹਾਂ ਇੱਕ ਕੌਲੀ, ਕਿਉਂਕਿ ਦਹੀਂ ਇਹਦੇ ਵਾਸਤੇ ਨਾ ਸਪੈਸ਼ਲੀ ਹੁੰਦਾ ਵਾ ਵੀ ਉਹ ਖੱਟਾ ਨਾ ਹੋਵੇ, ਤਾਜ਼ਾ ਦਹੀਂ ਹੋਵੇ ਤੇ ਮਠਾਸ ਹੋਵੇ ਉਹਦੇ ਵਿੱਚ। ਹੁਣ ਇਹਨੂੰ ਆਪਾਂ ਐ ਫੈਂਟ ਲੈਨੇ। ਮਿੱਠਾ ਜਿੰਨਾ ਤੁਸੀਂ ਖਾਂਦੇ ਹੋ ਉਦਾਂ ਘੱਟ ਵੱਧ ਤੁਸੀਂ ਪਾ ਸਕਦੇ ਹੋ ਇਹਦੇ ਵਿੱਚ। ਤੇ ਦਹੀਂ ਆਪਣਾ ਬਿਲਕੁਲ ਤਿਆਰ ਹੋ ਚੁੱਕਾ ਜੀ, ਦੇਖੋ ਐ ਬਿਲਕੁਲ ਕਰੀਮੀ ਬਣ ਚੁੱਕਿਆ। ਇਹਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲਿਆ। ਤੇ ਲੋ ਜੀ, ਹੁਣ ਘੰਟਾ ਹੋ ਗਿਆ, ਬੱਚੇ ਜਿਹੜੇ ਵੇਟ ਨਹੀਂ ਕਰ ਰਹੇ ਤੇ ਆਪਾਂ ਇਹਨਾਂ ਦੀ ਕਰਦੇ ਹਾਂ ਜੀ ਇੱਕ ਪਲੇਟ ਤਿਆਰ। ਤੇ ਦੇਖੋ ਜੀ, ਭੱਲਾ ਜਿਹੜਾ ਆਪਣਾ ਕਿੱਡਾ ਕਿੱਡਾ ਹੋ ਚੁੱਕਾ ਤੇ ਇਹਨੂੰ ਆਪਾਂ ਇਦਾਂ ਹੌਲੀ ਹੌਲੀ ਜਿਹੜਾ ਨਾ ਨੱਪ ਨੱਪ ਕੇ ਇਹਦਾ ਪਾਣੀ ਕੱਢ ਲਾਂਗੇ। ਤੇ ਐ ਪੂਰਾ ਨਰਮ ਹੋ ਚੁੱਕਾ ਦੇਖੋ। ਤੇ ਇਦਾਂ ਆਪਾਂ ਕੱਢ ਕੱਢ ਕੇ ਰੱਖ ਲੈਨੇ ਆ।
ਸਭ ਤੋਂ ਪਹਿਲਾਂ ਆਪਾਂ ਇਹਨਾਂ ਤੇ ਪਾਵਾਂਗੇ ਦਹੀਂ। ਦਹੀਂ ਦੇ ਨਾਲ ਇਹਨਾਂ ਨੂੰ ਆਪਾਂ ਨਵਾਵਾਂਗੇ, ਕਿਉਂਕਿ ਇਹਦੇ ਵਿੱਚ ਸਭ ਤੋਂ ਜ਼ਿਆਦਾ ਕੁਆਂਟੀਟੀ 'ਚ ਦਹੀਂ ਹੁੰਦਾ, ਤਾਂ ਹੀ ਇਹਨਾਂ ਨੂੰ ਦਹੀਂ ਭੱਲੇ ਆਖਿਆ ਜਾਂਦਾ। ਤੇ ਫਿਰ ਥੋੜੀ ਜਿਹੀ ਆਪਾਂ ਪਾਵਾਂਗੇ ਮਟਰੀ। ਜੇ ਤੁਹਾਡੇ ਕੋਲ ਮੱਠੀ ਹੈਗੀ ਤਾਂ ਤੁਸੀਂ ਮੱਠੀ ਪਾ ਸਕਦੇ ਹੋ, ਸਾਡੇ ਕੋਲ ਮਟਰੀ ਘਰ ਦੀ ਤਿਆਰ ਕੀਤੀ, ਆਪਾਂ ਇਹੀ ਪਾ ਰਹੇ ਹਾਂ। ਇਹ ਪਾ ਦਾਂਗੇ ਆਪਾਂ ਮਟਰੀ ਸਾਰੀ ਉੱਤੇ। ਥੋੜੇ ਜਿਹੇ ਪਾਵਾਂਗੇ ਇਹਦੇ ਉੱਤੇ ਆਪਾਂ ਪਿਆਜ਼ ਕੱਟੇ ਹੋਏ, ਇਹ ਤੁਹਾਡੇ ਆਪਸ਼ਨਲ ਆ ਜੇ ਤੁਸੀਂ ਇੱਥੇ ਪਾਉਣੇ। ਤੇ ਫਿਰ ਪਾਵਾਂਗੇ ਆਪਾਂ ਇਹਦੇ ਤੇ ਹਰੀ ਚਟਨੀ। ਤੇ ਫਿਰ ਪਾ ਰਹੇ ਹਾਂ ਜੀ ਆਪਾਂ ਇਹ ਜਿਹੜੀ ਲਾਲ ਗੁੜ ਦੀ ਤੇ ਇਮਲੀ ਦੀ ਚਟਨੀ ਬਣਾਈ ਸੀ ਆਪਾਂ, ਇਹ ਪਾ ਦਾਂਗੇ ਇਹਦੇ ਉੱਤੇ। ਤੇ ਫਿਰ ਇਹਨੂੰ ਆਪਾਂ ਇੱਕ ਵਾਰੀ ਦਹੀਂ ਨਾਲ ਨਵਾ ਦਾਂਗੇ। ਜਿਵੇਂ ਉਹ ਅੰਮ੍ਰਿਤਸਰ ਵਾਲਾ ਨਹੀਂ ਬੋਲਦਾ ਨਾਲਾ ਨਾਲਾ, ਉਸੇ ਤਰ੍ਹਾਂ ਆਪਾਂ ਦਹੀਂ ਦੇ ਨਾਲ ਭੱਲਿਆਂ ਨੂੰ ਨਵਾ ਦੇਣਾ। ਤੇ ਫਿਰ ਤੋਂ ਪਾ ਦਾਂਗੇ ਇਹਦੇ ਉੱਤੇ ਆਪਾਂ ਹਰੀ ਚਟਨੀ ਥੋੜੀ ਜਿਹੀ, ਤੇ ਨਾਲ ਹੀ ਆਪਾਂ ਪਾ ਲਾਂਗੇ ਥੋੜੀ ਜਿਹੀ ਹੋਰ ਲਾਲ ਚਟਨੀ। ਤੇ ਉਹਦੇ ਉੱਤੇ ਪਾਵਾਂਗੇ ਹੁਣ ਆਪਾਂ ਇਹ ਕੁਛ ਕੁ ਮਸਾਲੇ, ਜਿਵੇਂ ਕਿ ਇਹ ਲਾਲ ਮਿਰਚ ਤੇ ਨਾਲ ਭੁੱਜਿਆ ਹੋਇਆ ਗਰਮ ਮਸਾਲਾ ਜਿਹਦੇ ਵਿੱਚ ਜੀਰਾ ਵਗੈਰਾ ਹੁੰਦਾ, ਇਹ ਸਾਰਾ ਆਪਾਂ ਇਹਦੇ ਉੱਤੇ ਮਸਾਲੇ ਪਾ ਦਾਂਗੇ। ਤੇ ਇਸ ਤੋਂ ਬਾਅਦ ਆਪਾਂ ਇਹਦੇ ਉੱਤੇ ਪਾ ਰਹੇ ਹਾਂ ਜੀ ਇਹ ਰੰਗਤ ਵਾਸਤੇ ਤੇ ਟੇਸਟ ਵਾਸਤੇ ਚੁਕੰਦਰ। ਤੇ ਫਿਰ ਕੁਛ ਕੁ ਆਪਾਂ ਇਹਦੇ ਉੱਤੇ ਪਾਵਾਂਗੇ ਪਿਆਜ਼ ਤੇ ਨਾਲ ਅਦਰਕ ਦੇ ਲੱਛੇ, ਜਿਹਦੇ ਨਾਲ ਇਹਦਾ ਟੇਸਟ ਹੋਰ ਜ਼ਿਆਦਾ ਵੱਧ ਜਾਣਾ। ਤੇ ਇਸ ਤੋਂ ਬਾਅਦ ਥੋੜੀ ਜਿਹੀ ਪਾ ਰਹੇ ਆਪਾਂ ਇਹਦੇ ਉੱਤੇ ਸੇਬ। ਇਹ ਸਾਰੀਆਂ ਚੀਜ਼ਾਂ ਆਪਸ਼ਨਲ ਆ, ਜੇ ਤੁਹਾਨੂੰ ਚੰਗੀਆਂ ਲੱਗਦੀਆਂ ਤੁਸੀਂ ਪਾਓ, ਜੇ ਨਹੀਂ ਤੇ ਫਿਰ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਤੇ ਦੇਖੋ ਜੀ, ਪਲੇਟ ਆਪਣੀ ਜਿਹੜੀ ਤਿਆਰ ਹੋ ਚੁੱਕੀ ਆ। ਦੇਖਿਆ, ਦੇਖ ਕੇ ਆ ਰਿਹਾ ਨਾ ਮੂੰਹ ਦੇ ਵਿੱਚ ਪਾਣੀ, ਤੇ ਪਾਣੀ ਤਾਂ ਆਊਗਾ ਜੀ, ਟੇਸਟੀ ਬਹੁਤ ਬਣੇ ਨੇ, ਬਹੁਤ ਜ਼ਿਆਦਾ ਟੇਸਟੀ ਬਣੇ ਤੇ ਨਰਮ ਵੀ ਬਹੁਤ ਆ। ਇਹਦੇ ਵਿੱਚ ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ ਜਿਹੜੀ ਤੁਹਾਡੇ ਸਰੀਰ ਵਾਸਤੇ ਹਾਨੀਕਾਰਕ ਹੋਵੇ, ਕਿਉਂਕਿ ਆਪਾਂ ਮਾਂਹ ਦੀ ਦਾਲ ਦੇ ਨਹੀਂ, ਮੂੰਗੀ ਦੀ ਦਾਲ ਦੇ ਆਪਾਂ ਇਹ ਦਹੀਂ ਭੱਲੇ ਤਿਆਰ ਕੀਤੇ ਆ। ਤੁਸੀਂ ਇੱਕ ਵਾਰੀ ਬਣਾ ਕੇ ਖਾਧੇ ਨਾ ਤੇ ਬਾਰ-ਬਾਰ ਮੇਰੀ ਗਰੰਟੀ ਹੈ ਕਿ ਤੁਸੀਂ ਇਹੀ ਰਿਪੀਟ ਕਰੋਗੇ, ਤੇ ਬੱਚਿਆਂ ਨੂੰ ਵੀ ਬਹੁਤ ਪਸੰਦ ਆਉਣਗੇ ਤੇ ਬਜ਼ੁਰਗਾਂ ਦੇ ਮੂੰਹ ਦੇ ਵਿੱਚ ਵੀ ਇਹ ਜਿਹੜੇ ਆ ਦਹੀਂ ਭੱਲੇ ਐ ਖੁਰ ਜਾਣਗੇ, ਉਹ ਵੀ ਤੁਹਾਨੂੰ ਕਹਿਣਗੇ ਕਿ ਤੁਸੀਂ ਦੂਜੇ ਤੀਜੇ ਦਿਨ ਜ਼ਰੂਰ ਇਹ ਬਣਾਇਆ ਕਰੋ, ਇੰਨੇ ਜ਼ਿਆਦਾ ਟੇਸਟੀ ਬਣਦੇ ਆ ਤੇ ਨਾਲ ਨਾਲ ਇਹ ਹੈਲਦੀ ਵੀ ਹੈਗੇ ਆ। ਹੁਣ ਤੁਸੀਂ ਕਦੇ ਵੀ ਬਾਹਰੋਂ ਦਹੀਂ ਭੱਲੇ ਨਾ ਖਾਇਓ, ਕਿਉਂਕਿ ਤੁਹਾਨੂੰ ਪਤਾ ਬਾਹਰ ਕਿੱਡੀ ਗੰਦਗੀ ਦੇ ਨਾਲ ਬਣਾਉਂਦੇ ਨੇ। ਘਰੇ ਤੁਸੀਂ ਸਾਫ਼ ਸੁਥਰੇ ਆਪਣੇ ਦਹੀਂ ਭੱਲੇ ਬਣਾਓ ਤੇ ਆਪ ਵੀ ਖਾਓ ਤੇ ਬੱਚਿਆਂ ਨੂੰ ਖਵਾਓ। ਹੁਣ ਤੁਸੀਂ ਇਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਵਾਲੀ ਇਹ ਦਹੀਂ ਭੱਲੇ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਜੇ ਰੈਸਪੀ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਜਿਹੜਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਆ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ, ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਜੀ, ਮਿਲਦੇ ਹਾਂ ਇੱਕ ਨਵੇਂ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।